ਬਠਿੰਡਾ 'ਚ ਦੁਧਾਰੂ ਪਸ਼ੂਆਂ ਤੇ ਮੰਡਰਾ ਰਹੀ 'ਮੌਤ'।
ਇੱਕ ਜਨਵਰੀ ਤੋਂ ਲੈ ਕੇ ਤੇ ਵੀ ਹੁਣ ਤਾਂ ਇਹ ਹਾਲੇ ਵੀ ਬਹੁਤ ਰੁਕਿਆ ਨਹੀਂ ਗਾ, ਹਾਲੇ ਵੀ ਬਹੁਤ ਮੌਤਾਂ ਹੋ ਜਾਂਦੀਆਂ।
ਹਾਂ। ਅੱਛਾ, ਕਿੰਨੇ ਕੁ ਪਸ਼ੂ ਜਿਹੜੇ ਨੇ ਹੁਣ ਤੱਕ ਮੌਤਾਂ ਹੋ ਚੁੱਕੀਆਂ?
ਮੌਤਾਂ ਜੀ ਹੁਣ ਦੋ ਸੌ ਤੋਂ ਟੱਪ ਗਈ।
ਅੱਛਾ।
ਹਾਂ।
ਚੌਵੀ ਦਿਨਾਂ ਦੇ ਵਿੱਚ ਦੋ ਸੌ ਤੋਂ ਵੱਧ ਪਸ਼ੂਆਂ ਦੀ ਗਈ ਜਾਨ।
ਕੱਲ ਤੇਰਾਂ ਪਸ਼ੂਆਂ ਦੀ ਡੈਥ ਹੋਈ, ਅੱਜ ਤੋਂ ਪਹਿਲਾਂ ਪੰਜਾਂ ਦੀ ਹੋ ਗਈ, ਹਜੇ ਕੋਈ ਪਤਾ ਨਹੀਂ ਹੈ ਵੀ ਹੋਰ ਕਿੰਨੇ ਕੁ ਸ਼ਾਮ ਤੱਕ ਆ ਜਾਣ।
ਹਰ ਰੋਜ਼ ਆਪਣੇ ਪਸ਼ੂਆਂ ਨੂੰ ਮਰਦੇ ਦੇਖ ਰਹੇ ਨੇ ਪਿੰਡ ਵਾਲੇ।
ਆ ਮੇਰਾ ਨੌਰਾ ਜੀ, ਦੇਖ ਲਓ ਜੀ, ਇੱਥੇ ਸਾਰੇ ਇੱਥੋਂ ਬਾਹਰ ਬਾਹਰ ਤੱਕ ਜੀ ਮੇਰੇ ਨਾਲ ਪਸ਼ੂ ਨੱਪੇ ਹੋਏ।
ਅੱਛਾ।
ਹਾਂਜੀ ਹਾਂਜੀ।
ਹੁਣ ਤੱਕ ਦੋ ਕਰੋੜ ਰੁਪਏ ਦਾ ਹੋ ਚੁੱਕਿਆ ਨੁਕਸਾਨ।
ਸਾਡਾ ਤਾਂ ਨੁਕਸਾਨ ਕਰਤਾ ਜੀ, ਸਾਡੇ ਪਿੰਡ ਦਾ ਘੱਟੋ ਘੱਟ ਦੋ ਕਰੋੜ ਰੁਪਏ ਨੁਕਸਾਨ।
ਪਸ਼ੂ ਪਾਲਣ ਵਿਭਾਗ ਤੇ ਲੱਗੇ ਅਣਗਹਿਲੀ ਦੇ ਇਲਜ਼ਾਮ।
ਇਹ ਸਾਰੀ ਅਣਗਹਿਲੀ ਜੀ ਸਾਡੇ ਡਾਕਟਰ ਸਾਹਿਬ ਦੀ ਹੈ ਜੀ।
ਇਹ ਹੈ ਬਠਿੰਡਾ ਦਾ ਪਿੰਡ ਰਾਇਕੇ ਕਲਾਂ, ਜਿੱਥੇ ਲਗਾਤਾਰ ਪਿਛਲੇ ਤਿੰਨ ਹਫ਼ਤਿਆਂ ਤੋਂ ਘਰਾਂ ਦੇ ਵਿੱਚ ਰੱਖੇ ਹੋਏ ਪਸ਼ੂਆਂ ਦੀਆਂ ਅਚਾਨਕ ਮੌਤਾਂ ਹੋ ਰਹੀਆਂ ਨੇ। ਹਰ ਰੋਜ਼ ਤੇਰਾਂ ਦੇ ਕਰੀਬ ਪਸ਼ੂ ਤੜਫ ਤੜਫ ਕੇ ਮਰ ਰਹੇ ਨੇ। ਆਪਣੇ ਪਸ਼ੂਆਂ ਨੂੰ ਮਰਦੇ ਦੇਖ ਕੇ ਪਿੰਡ ਵਾਲੇ ਵੀ ਬੇਵਸ ਨੇ।
ਜੀ ਮੇਰੇ ਕੋਲ ਮੱਝ ਸੀ ਇੱਕ ਜੀ, ਮੱਝ ਛੇ ਕਿਲੋ ਦੁੱਧ ਦਿੰਦੀ ਸੀ, ਤਿੰਨ ਕਿਲੋ ਰੱਖਦੇ, ਤਿੰਨ ਡੇਅਰੀ 'ਚ ਪਾਉਂਦੀ ਸੀ।
ਹਾਂ। ਹਾਂ।
ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ।
ਹਾਂ।
ਪਹਿਲਾਂ ਕੱਟੀ ਗੁਜ਼ਰ ਗਈ, ਮਗਰੋਂ ਮੱਝ ਗੁਜ਼ਰ ਗਈ।
ਹੁਣ ਦੋਨੇ ਹੀ ਹੈ ਗੁਜ਼ਰ ਗਏ?
ਹਾਂ, ਦੋਨੇ ਗੁਜ਼ਰ ਗਏ ਜੀ।
ਹੁਣ ਹੈ ਨਹੀਂ ਕੋਈ ਪਸ਼ੂ?
ਕੋਈ ਕੁਛ ਵੀ ਹੈ ਨਹੀਂ ਜੀ।
ਅੱਛਾ।
ਸਾਰੇ ਪਿੰਡ 'ਚ ਇਸ ਵੇਲੇ ਸੋਗ ਦੀ ਲਹਿਰ ਹੈ। ਸਰਕਾਰ ਅਤੇ ਪਸ਼ੂ ਪਾਲਣ ਵਿਭਾਗ ਦੇ ਲੋਕ ਇਸ ਬਿਮਾਰੀ ਨਾਲ ਨਜਿੱਠਣ ਦੇ ਵਿੱਚ ਲਗਾਤਾਰ ਜਦੋਜਹਿਦ ਕਰ ਰਹੇ ਨੇ, ਪਰ ਦਿਨ ਬ ਦਿਨ ਪਸ਼ੂਆਂ ਦੀ ਮਰਨ ਦੀ ਗਿਣਤੀ ਵੱਧਦੀ ਜਾ ਰਹੀ ਹੈ।
ਇਹ ਜੀ ਇੱਕ ਤਰੀਕ ਤੋਂ ਲੈ ਕੇ ਆਦੇ ਹੈਗੇ ਇਹ, ਇੱਕ ਜਨਵਰੀ ਤੋਂ ਲੈ ਕੇ ਤੇ ਵੀ ਹੁਣ ਤਾਂ ਇਹ ਹਾਲੇ ਵੀ ਬਹੁਤ ਰੁਕਿਆ ਨਹੀਂ ਗਾ, ਹਾਲੇ ਵੀ ਬਹੁਤ ਮੌਤਾਂ ਹੋਈ ਜਾਂਦੀਆਂ।
ਹਾਂ। ਅੱਛਾ, ਕਿੰਨੇ ਕੁ ਪਸ਼ੂ ਜਿਹੜੇ ਨੇ ਹੁਣ ਤੱਕ ਮੌਤਾਂ ਹੋ ਚੁੱਕੀਆਂ?
ਮੌਤਾਂ ਜੀ ਹੁਣ ਦੋ ਸੌ ਤੋਂ ਟੱਪ ਗਈ।
ਅੱਛਾ।
ਹਾਂ।
ਗਰੀਬ ਪਰਿਵਾਰਾਂ ਦਾ ਰੁਜ਼ਗਾਰ ਔਖਾ ਹੋ ਗਿਆ ਹੈ, ਕਿਉਂਕਿ ਇਹ ਪਰਿਵਾਰ ਇਹਨਾਂ ਪਸ਼ੂਆਂ ਦਾ ਦੁੱਧ ਵੇਚ ਕੇ ਹੀ ਆਪਣਾ ਘਰ ਚਲਾ ਰਹੇ ਸਨ।
ਗੁਜ਼ਾਰਾ ਜੀ ਹੁਣ ਡਰ ਲੱਗਦਾ, ਪਸ਼ੂਆਂ ਨੂੰ ਭਿਆਨਕ ਬਿਮਾਰੀ ਪੈ ਗਈ ਜੀ, ਡੇਅਰੀ ਤੋਂ ਦੁੱਧ ਵੀ ਨਹੀਂ ਲਿਆ ਸਕਦੇ ਜੀ। ਮਜਬੂਰੀ ਨਾਲ ਟਾਈਮ ਪਾਸ ਕਰ ਰਹੇ ਹਾਂ ਜੀ। ਹੁਣ ਅਸੀਂ ਸਾਡੀ ਸਕੀਮ ਬਣੀ ਹੈ ਜੀ, ਰਿਸ਼ਤੇਦਾਰ ਤੋਂ ਦੁੱਧ ਲੈ ਕੇ ਆਵਾਂਗੇ ਸ਼ਾਮ ਨੂੰ ਦੂਸਰੇ ਪਿੰਡ ਤੋਂ।
ਲੋਕਾਂ ਦੇ ਵਿੱਚ ਰੋਸ ਹੈ ਕਿ ਡਾਕਟਰਾਂ ਵੱਲੋਂ ਸਮੇਂ ਸਿਰ ਟੀਕਾਕਰਨ ਨਾ ਕਰਨ ਕਰਕੇ ਇਹਨਾਂ ਪਸ਼ੂਆਂ ਦੀਆਂ ਮੌਤਾਂ ਹੋ ਰਹੀਆਂ ਨੇ।
ਹਾਂ, ਇਹ ਸਾਰੀ ਅਣਗਹਿਲੀ ਜੀ ਸਾਡੇ ਡਾਕਟਰ ਸਾਹਿਬ ਦੀ ਹੈ ਜੀ।
ਅੱਛਾ, ਕਿਉਂ?
ਵੈਕਸੀਨ ਲਾਈ ਹੁੰਦੀ ਤਾਂ ਸਾਡੇ ਪਸ਼ੂ ਜੀ ਸ਼ਾਇਦ ਬਚ ਹੀ ਜਾਂਦੇ।
ਹੂੰ।
ਹਾਂਜੀ।
ਇਸ ਤੋਂ ਇਲਾਵਾ ਲੋਕਾਂ ਦਾ ਕਹਿਣਾ ਕਿ ਪਸ਼ੂ ਪਾਲਣ ਵਿਭਾਗ ਦੇ ਡਾਕਟਰਾਂ ਨੇ ਸਿਰਫ ਕਾਗਜ਼ਾਂ ਦੇ ਵਿੱਚ ਹੀ ਵੈਕਸੀਨੇਸ਼ਨ ਨੂੰ ਦਿਖਾਇਆ ਹੈ।
ਜੇ ਕਹਿ- ਕਹਿੰਦੇ ਆ ਜਾ ਕੇ ਕਹਿੰਦੇ ਵੀ ਨੱਗੇ- ਇਹ ਠੰਡ ਕਰਕੇ ਆ, ਇਹ ਜੀ ਗ- ਗਲ ਘੋਟੂ ਕਰਕੇ ਆ, ਇਹ ਮੂੰਹ ਖੁਰ ਕਰਕੇ ਆ। ਵੀ ਜੇ ਇਹ ਚੀਜ਼ਾਂ ਕਰਕੇ ਆ ਤੇ ਪਹਿਲਾਂ ਆਪਾਂ ਕੀ ਸੁੱਤੇ ਪਏ ਸੀਗੇ? ਕੀ ਮੈਂ ਕਿ ਮੈਨੂੰ ਪਤਾ ਨਹੀਂ ਸੀਗਾ ਵੀ ਵੈਕਸੀਨ ਨਹੀਂ ਹੋ ਰਹੀ? ਇਕੱਲੇ ਕਾਗਜ਼ਾਂ ਸ਼ੋਅ ਕਰਤੀ ਜੀ ਇਹਨਾਂ ਨੇ।
ਵੀ ਵੈਕਸੀਨ ਹੋ ਗਈ, ਤੇ ਵੈਕਸੀਨ ਐਕਚੁਅਲੀ ਹੋਈ ਹੀ ਨਹੀਂ ਗੀ।
ਹੁਣ ਤੱਕ ਪੂਰੇ ਪਿੰਡ ਦੇ ਵਿੱਚ ਦੋ ਸੌ ਤੋਂ ਵੱਧ ਦੁਧਾਰੂ ਪਸ਼ੂਆਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਰੋਣ ਹਾਕੇ ਹੋਏ ਇਹਨਾਂ ਪਿੰਡ ਵਾਲਿਆਂ ਦੇ ਵੱਲੋਂ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਤਨਖਾਹ ਵੀ ਲਈ ਗਿਆ, ਹੁਣ ਉਹਨੂੰ ਕਿਹੜਾ ਸਸਪੈਂਡ ਕਰਤਾ। ਕੋਈ ਸਸਪੈਂਡ ਕਰਨਾ ਕੋਈ ਲੋਕਾਂ ਦਾ ਹੱਲ ਤਾਂ ਨਹੀਂ।
ਇਹ ਤਾਂ ਕਹਿੰਦੇ ਨੌਕਰੀ ਤੋਂ ਕੱਢਤੇ ਜੀ ਦੋਨੇ ਅਸੀਂ।
ਉਹ ਤਾਂ ਕ੍ਰਿਮੀਨਲ ਪਰਚਾ ਹੋਣਾ ਚਾਹੀਦਾ ਜੀ ਉਸ ਡਾਕਟਰ ਤੇ।
ਦੂਜੇ ਪਾਸੇ ਮੌਕੇ ਤੇ ਪਹੁੰਚੇ ਪਸ਼ੂ ਪਾਲਣ ਵਿਭਾਗ ਦੇ ਡਾਇਰੈਕਟਰ ਡਾਕਟਰ ਗੁਰਸ਼ਰਨਜੀਤ ਸਿੰਘ ਬੇਦੀ ਨੇ ਦੱਸਿਆ ਕਿ ਹੁਣ ਤੱਕ ਬਿਆਸੀ ਪਸ਼ੂਆਂ ਦਾ ਸਫਲਤਾਪੂਰਵਕ ਇਲਾਜ ਕੀਤਾ ਜਾ ਚੁੱਕਿਆ ਹੈ। ਸਰਕਾਰ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਪਸ਼ੂ ਪਾਲਣ ਵਿਭਾਗ ਦੇ ਤਿੰਨ ਮੁਲਾਜ਼ਮਾਂ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਹੈ।
ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੈਂ ਵੀ ਲਗਾਤਾਰ ਇਸ ਪਿੰਡ ਦੇ ਵਿੱਚ ਆ ਰਿਹਾ, ਖੁੱਡੀਆਂ ਸਾਹਿਬ ਆ ਆਪ ਆ ਕੇ ਗਏ ਨੇ, ਡਾਕਟਰਾਂ ਦੀਆਂ ਸਾਰੀਆਂ ਟੀਮਾਂ ਚੰਡੀਗੜ੍ਹ ਤੋਂ ਬੇਦੀ ਸਾਹਿਬ ਤੇ ਦਸ ਟੀਮਾਂ ਇੱਥੇ ਲੱਗੀਆਂ ਹੋਈਆਂ। ਸੋ ਦਵਾਈਆਂ ਦੀ ਕੋਈ ਕਮੀ ਨਹੀਂ। ਲੈਬੋਰਟਰੀ ਵੀ ਕਿੱਥੋਂ ਆਈ ਹੈ ਜੀ ਆਪਣੀ?
ਆਰਡੀਡੀ ਜਲੰਧਰ ਤੋਂ ਜੀ।
ਹਾਂ ਹਾਂ ਜਲੰਧਰ ਤੋਂ ਲੈਬੋਰਟਰੀ ਵਿਸ਼ੇਸ਼ ਟੀਮਾਂ ਆਈਆਂ ਹੋਈਆਂ। ਸੋ ਅਸੀਂ ਜ਼ਮੀਨੀ ਪੱਧਰ ਤੇ ਪਿੰਡ ਦੇ ਲੋਕਾਂ ਦੇ ਨਾਲ ਹੈ ਤੇ ਜਿਹੜੇ ਰਾਹਤ ਕਾਰਜ ਆ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਆਉਣ। ਆਹ ਸਾਹਮਣੇ ਦੇਖੋ ਫੋਗਿੰਗ ਮਸ਼ੀਨ, ਕੱਲ੍ਹ ਵੀ ਇੱਥੇ ਫੋਗਿੰਗ ਮਸ਼ੀਨ ਆਈ ਸੀ, ਅੱਜ ਵੀ ਆਈ ਸੀ। ਦਵਾਈਆਂ ਦੀ ਕੋਈ ਕਮੀ ਨਹੀਂ, ਡਾਕਟਰਾਂ ਦੀ ਕਮੀ ਕੋਈ ਨਹੀਂ, ਟੈਸਟਾਂ ਦੀ ਕੋਈ ਕਮੀ ਨਹੀਂ।
ਉਧਰ ਡੀਸੀ ਸ਼ੌਕਤ ਅਹਿਮਦ ਪਰੇ ਨੇ ਲੋਕਾਂ ਨੂੰ ਇਹਤਿਆਤ ਵਰਤਣ ਦੀ ਅਪੀਲ ਕੀਤੀ ਹੈ, ਪਸ਼ੂਆਂ ਦਾ ਧਿਆਨ ਰੱਖਣ ਲਈ ਕਿਹਾ ਤੇ ਕਿਹਾ ਕਿ ਠੰਡ ਤੋਂ ਪਸ਼ੂਆਂ ਨੂੰ ਬਚਾਉਣਾ ਚਾਹੀਦਾ ਹੈ।
ਤੇ ਉਹ ਜਿਹੜੀ ਬਿਮਾਰੀ ਹੈਗੀ ਹੈ, ਇੱਕ ਬਿਮਾਰੀ ਨਹੀਂ ਹੈ, ਡਿਫਰੈਂਟ ਬਿਮਾਰੀਆਂ ਦੇ ਕਾਰਨ ਜਿਹੜਾ ਹੈਗਾ ਇਹ ਡੈਥਸ ਹੋਈਆਂ ਨੇ, ਜਿਹਦੇ ਵਿੱਚ ਮੁੱਖ ਦੀ ਬਿਮਾਰੀ ਐਫ ਐਮ ਡੀ ਹੈਗੀ ਹੈ, ਥਿਲੇਰੀਓਸਿਸ ਹੈ, ਨਾਈਟ੍ਰੇਟ ਪੋਇਜ਼ਨਿੰਗ ਹੈ, ਐਚ ਐਸ ਦੇ ਵੀ ਕੁਝ ਸਾਈਨਸ ਮਿਲੇ ਨੇ ਤੇ ਵੱਖ-ਵੱਖ ਬਿਮਾਰੀਆਂ ਹੈਗੀ ਹੈ ਜਿਸ ਦੇ ਕਾਰਨ ਇਹ ਡੈਥਸ ਹੋਈਆਂ ਨੇ। ਤੇ ਹਾਲੇ ਤੱਕ ਜਿਹੜਾ ਹੈਗਾ ਆਪਣੇ ਰਿਕਾਰਡ ਦੇ ਹਿਸਾਬ ਨਾਲ, ਕਿਉਂਕਿ ਆਪਾਂ ਤੇਰਾਂ ਤਾਰੀਖ ਤੋਂ ਬਾਅਦ ਜਿਹੜਾ ਹੈਗਾ ਉਹ ਗਿਣ ਰਹੇ ਨੇ, ਉਹ ਅਰਾਊਂਡ ਉਨੱਤੀ ਦੀ ਡੈਥਸ ਡੈਥ ਹੋਈ ਹੈ। ਤੇ ਉਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਪਿੰਡ ਵਾਲੇ ਕਹਿ ਰਹੇ ਨੇ ਕਿ ਚਾਰ ਤਾਰੀਖ ਤੋਂ ਸ਼ੁਰੂ ਹੋਇਆ ਸੀ, ਤੇ ਉਹ ਵੀ ਆਪਾਂ ਇਹਨਾਂ ਨੂੰ ਹੁਣੇ ਹੀ ਕਿਹਾ ਹੈਗਾ ਕਿ ਤੁਸੀਂ ਆਪਣਾ ਜਿਹੜਾ ਡੈਥਸ ਹੋਈਆਂ ਨੇ, ਜਿਸ ਘਰ ਵਿੱਚ ਵੀ ਹੋਈ ਹੈ, ਤਾਂ ਉਹਦਾ ਰਿਕਾਰਡ ਤੁਸੀਂ ਆਪਣੀ ਪੰਚਾਇਤ ਦੇ ਕੋਲ ਜਮ੍ਹਾਂ ਕਰਾ ਦਿਓ। ਉਹਦੇ ਬੇਸਿਸ ਤੇ ਆਪਾਂ ਜਿਹੜਾ ਹੈਗਾ ਬਾਅਦ ਵਿੱਚ ਦੇਖ ਲਾਂਗੇ। ਤੇ ਇਹਨਾਂ ਦੀ ਇਹ ਵੀ ਡਿਮਾਂਡ ਸੀਗੀ ਕਿ ਕੁਝ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਕਈ ਘਰਾਂ ਵਿੱਚ ਤਿੰਨ ਚਾਰ ਚਾਰ ਪਸ਼ੂ ਵੀ ਜਿਹੜੇ ਹੈਗੇ ਉਹ ਵੀ ਮਰੇ ਨੇ। ਤੇ ਮੰਤਰੀ ਸਾਹਿਬ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਆਪਾਂ ਪਹਿਲਾਂ ਬਿਮਾਰੀ ਤੋਂ ਕਾਬਾ ਨੂੰ ਕਾਬੂ ਕਰ ਲਈਏ ਤੇ ਉਹਦੇ ਬਾਅਦ ਜਿਹੜਾ ਹੈਗਾ ਮੁਆਵਜ਼ੇ ਦੇ ਬਾਰੇ ਵੀ ਜ਼ਰੂਰ ਸਰਕਾਰ ਵਿਚਾਰ ਕਰਕੇ ਉਹਨਾਂ ਨੂੰ ਮੁਆਵਜ਼ਾ ਦੇ।
ਮਾਲਵੇ ਖੇਤਰ ਦੇ ਵਿੱਚ ਬੇਜ਼ੁਬਾਨਾਂ ਦੀ ਹੋ ਰਹੀ ਮੌਤ ਪੰਜਾਬ ਲਈ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ, PTC News.